ਹਾਂਜੀ ਦੋਸਤੋ, ਇਸ ਵਕਤ ਦੀ ਜੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ, ਤਾਂ ਅੱਜ ਆਪਾਂ ਪਹੁੰਚੇ ਹਾਂ Sardulgarh ਦੇ ਨਵੇਂ ਬਣੇ ਘੱਗਰ ਦਰਿਆ ਦਾ ਜੋ ਪੁਲ ਹੈ ਉਸ ਦੇ ਥੱਲੇ ਪਹੁੰਚੇ ਹੋਏ ਹਾਂ। ਜੋ ਤੁਸੀਂ ਦੇਖ ਰਹੇ ਹੋ, ਹੜ੍ਹਾਂ ਦੇ ਮੰਦੇ ਨਜ਼ਰ ਜੋ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਆਈ ਹੈ। ਤਾਂ ਤੁਸੀਂ ਦੇਖ ਰਹੇ ਹੋ ਜੋ ਘੱਗਰ ਪੁਲ ਦਰਿਆ ਦੇ ਵਿੱਚੋਂ ਜੋ ਮਿ- ਮਿੱਟੀ ਪੁੱਟਣ ਦਾ ਕੰਮ ਜਾਰੀ ਹੈ। ਤਾਂ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਲ ਦੋ ਹਜ਼ਾਰ ਦੋ ਹਜ਼ਾਰ ਤੇਈ ਦੇ ਵਿੱਚ ਜੋ ਹੜ੍ਹ ਆਏ ਸੀ, ਸੋ ਪੰਜਾਬ ਦੇ ਵੱਖ-ਵੱਖ ਏਰੀਏ ਦੇ ਵਿੱਚ ਜੋ ਬਹੁਤ ਜ਼ਿਆਦਾ ਤਬਾਹੀ ਮਚਾਈ ਸੀ ਹੜ੍ਹਾਂ ਨੇ, ਤਾਂ ਉਸ ਨੂੰ ਮੁੱਖ ਰੱਖਦੇ ਹੋਏ ਜੋ ਘੱਗਰ ਦਰਿਆ ਦੀ ਜੋ ਡੂੰਘਾਈ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸੋ ਜੋ ਆਸੇ-ਪਾਸੇ ਦੀ ਜੋ ਫਾਲਤੂ ਦੀ ਮਿੱਟੀ ਪਈ ਹੈ, ਉਸ ਮਿੱਟੀ ਨੂੰ ਚੁੱਕ ਕੇ ਸੋ ਦਰਿਆ ਨੂੰ ਜੋ ਅੰਦਰੋਂ ਪੱਧਰਾ ਕੀਤਾ ਜਾ ਰਿਹਾ ਹੈ, ਸੋ ਤਾਂ ਜੋ ਪਾਣੀ ਨੂੰ ਕਿਸੇ ਵੀ ਤਰ੍ਹਾਂ ਦੀ ਅੱਗੇ ਜਾਣ ਦੇ ਵਿੱਚ ਦਿੱਕਤ ਨਾ ਆਵੇ ਅਤੇ ਪੁਲ ਨੂੰ ਡਾਫ ਨਾ ਲੱਗੇ ਅਤੇ ਜੋ ਪਾਣੀ ਘੱਗਰ ਦਰਿਆ ਦੇ ਵਿੱਚ ਹੀ ਫਿਰਦਾ ਰਹੇ। ਅਤੇ ਇਸ ਦੇ ਨਾਲ ਹੀ ਜੋ ਇਸ ਨੂੰ ਪੂਰੀ ਤਰ੍ਹਾਂ ਪੱਧਰ ਕੀਤਾ ਜਾ ਰਿਹਾ ਹੈ। ਸੋ ਤੁਸੀਂ ਦੇਖ ਰਹੇ ਹੋ ਜੋ ਜੇਸੀਬੀਆਂ ਲਾਈਆਂ ਗਈਆਂ ਨੇ, ਸੋ ਟਰੈਕਟਰ ਦੇ ਨਾਲ ਕਰਾਹਾ ਲਗਾ ਕੇ ਸੋ ਇਸ ਮਿੱਟੀ ਨੂੰ ਪੱਧਰਾ ਕੀਤਾ ਜਾ ਰਿਹਾ ਹੈ। ਸੋ ਅਤੇ ਇਸ ਦੇ ਨਾਲ ਹੀ ਜੋ ਗੱਟਿਆਂ ਦਾ ਵੀ, ਮਿੱਟੀ ਵਾਲੇ ਗੱਟਿਆਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸੋ Sardulgarh ਦਾ ਪ੍ਰਸ਼ਾਸਨ ਇਸ ਵਕਤ ਜੋ ਪੂਰੀ ਤਰ੍ਹਾਂ ਪੱਬਾਂ ਭਾਰ ਹੈ। ਸੋ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜੋ ਘੱਗਰ ਦਰਿਆ ਦੀ ਖੁਦਾਈ ਦਾ ਕੰਮ ਪੂਰੀ ਤਨਦੇਹੀ ਦੇ ਨਾਲ ਕੀਤਾ ਜਾ ਰਿਹਾ ਹੈ। ਸੋ ਲੋਕਾਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ ਤਾਂ।